ਜਦੋਂ ਤੁਹਾਡੀ ਭਗਤੀ ਸੱਚੀ ਹੈ ਨਾ, ਮੈਂ ਤੁਹਾਨੂੰ ਪੱਕੀ ਗੱਲ ਕਹਿ ਰਿਹਾ ਜੇ ਕਿ ਮਾਲਕ ਤੁਹਾਡੇ ਲਈ ਕੁਝ ਵੀ ਕਰਨਗੇ। ਤੁਸੀਂ ਭੁੱਲ ਹੀ ਜੋ ਕਿ ਅੱਗੇ ਕੀ ਹੋਣਾ। ਤੁਹਾਡੀ ਭਗਤੀ 'ਚ ਇੰਨੀ ਸ਼ਕਤੀ ਹੈ ਜਿਹੜੇ ਇੰਪੋਸੀਬਲ ਤੋਂ ਇੰਪੋਸੀਬਲ ਕੰਮਾਂ ਨੂੰ ਵੀ ਪੋਸੀਬਲ ਬਣਾ ਦੇਗੀ। ਆਪਾਂ ਰੋਜ਼ ਸੁਣਦੇ ਹਾਂ, ਰੋਜ਼ ਪੜ੍ਹਦੇ ਹਾਂ ਕਿ ਕਿਵੇਂ ਮਾਲਕ ਨੇ ਪ੍ਰਹਲਾਦ ਭਗਤ ਜੀ ਦੀ ਰਾਖੀ ਕੀਤੀ ਸੀ। ਬੜੇ ਤਸੀਹੇ ਦਿੱਤੇ ਸੀ ਕਿ ਪ੍ਰਹਲਾਦ ਭਗਤ ਜੀ ਨੂੰ ਖਤਮ ਹੀ ਕਰ ਦੇਣਾ, ਪਰ ਮਾਲਕ ਨੂੰ ਖੁਦ ਅਵਤਾਰ ਧਾਰ ਕੇ ਧਰਤੀ ਤੇ ਆਣਾ ਪਿਆ ਤੇ ਆਪਣੇ ਭਗਤ ਦੀ ਇੱਜ਼ਤ ਬਚਾਣੀ ਪਈ, ਕਿਉਂਕਿ ਭਗਤ ਤੋਂ ਉੱਪਰ ਮਾਲਕ ਨੂੰ ਕੁਝ ਨਹੀਂ ਜੇ ਹੈਗਾ। ਤੁਸੀਂ ਕਹਿੰਦੇ ਹੋ ਨਾ ਕਿ ਮੈਂ ਰੱਬ ਨਾਲ ਬਹੁਤ ਪਿਆਰ ਕਰਦਾ, ਮੈਨੂੰ ਬਹੁਤ ਜ਼ਿਆਦਾ ਭਰੋਸਾ ਆਪਣੇ ਮਾਲਕ ਤੇ, ਤੇ ਮਾਲਕ ਵੀ ਕਹਿੰਦਾ ਮੈਂ ਆਪਣੇ ਬੱਚੇ ਨਾਲ ਬਹੁਤ ਪਿਆਰ ਕਰਦਾ, ਮੈਨੂੰ ਕੋਈ ਪਰਵਾਹ ਨਹੀਂ ਹੈਗੀ ਕਿ ਇਹਦੀ ਕਿਸਮਤ 'ਚ, ਇਹਦੇ ਮੁਕੱਦਰਾਂ 'ਚ ਕੀ ਲਿਖਿਆ। ਮੇਰਾ ਬੱਚਾ ਮੇਰੇ ਕੋਲੋਂ ਜੋ ਮੰਗੇਗਾ ਮੈਂ ਉਹਨੂੰ ਦੇਵਾਂਗਾ, ਭਾਵੇਂ ਫਿਰ ਕਿਸਮਤ ਦੀ ਕਿਤਾਬ 'ਚ ਬਦਲਣਾ ਹੀ ਪਵੇ ਸਭ ਕੁਝ। ਸੋ ਤੁਹਾਡਾ ਪਿਆਰ ਜਿਹੜਾ ਹੈਗਾ ਨਾ ਆਪਣੇ ਗੁਰੂ ਦੇ ਨਾਲ, ਇਹਨੇ ਤਾਂ ਤੁਹਾਡੇ ਇੱਥੇ ਜਨਮਾਂ ਜਨਮਾਂ ਦੇ ਲੇਖ ਬਦਲ ਦੇਣੇ ਆ। ਪਰ ਜਿਹੜਾ ਪਿਆਰ ਹੈ ਨਾ, ਉਹ ਸੱਚੀ ਨੀਅਤ ਦੇ ਨਾਲ ਕਰਨਾ। ਦੇਖੋ, ਗੁਰੂ ਨੂੰ ਕੋਈ ਮਤਲਬ ਨਹੀਂ ਹੈਗਾ ਕਿ ਤੁਸੀਂ 100 ਰੁਪਇਆ ਚੜ੍ਹਾ ਰਹੇ ਹੋ, ਕਰੋੜਾਂ ਰੁਪਇਆ ਚੜ੍ਹਾ ਰਹੇ ਹੋ। ਤੁਸੀਂ ਸ਼ਰਧਾ ਦੇ ਨਾਲ ਉਹਦਾ ਨਾਮ ਹੀ ਜਦੋਂ ਲੈ ਲੈਂਦੇ ਹੋ ਨਾ, ਪਿਆਰ ਨਾਲ ਪੁਕਾਰ ਹੀ ਲੈਂਦੇ ਹੋ, ਤੇ ਮਾਲਕ ਤਾਂ ਉੱਥੇ ਹੀ ਹਾਜ਼ਰ ਨਾਜ਼ਰ ਹੈ। ਆਪਣੇ ਗੁਰੂ ਤੋਂ ਕਦੇ ਵੀ ਬੇਮੁਖ ਨਹੀਂ ਹੋਣਾ, ਭਾਵੇਂ ਵੱਡੇ ਤੋਂ ਵੱਡਾ ਤੂਫਾਨ ਆ ਜੇ ਜ਼ਿੰਦਗੀ 'ਚ। ਤੁਸੀਂ ਅੱਖਾਂ ਬੰਦ ਕਰਕੇ ਇਹੋ ਹੀ ਕਹਿਣਾ ਕਿ ਮੇਰੇ ਮਾਲਕ ਮੈਨੂੰ ਬਚਾ ਲੈਣਗੇ। ਬਸ ਫਿਰ ਟੈਨਸ਼ਨਾਂ ਨੂੰ ਪਿੱਛੇ ਹੋਣਾ ਪੈ ਜਾਏਗਾ, ਦਰਦਾਂ ਨੂੰ ਪਿੱਛੇ ਹੋਣਾ ਪੈ ਜਾਏਗਾ, ਦੁੱਖਾਂ ਨੂੰ ਪਿੱਛੇ ਹੋਣਾ ਪੈ ਜਾਏਗਾ, ਕਿਉਂਕਿ ਫਿਰ ਤੁਹਾਡੀ ਲਾਜ ਬਚਾਉਣ ਵਾਸਤੇ ਮਾਲਕ ਆਪ ਆਉਣਗੇ। ਕਦੇ ਵੀ ਨਹੀਂ ਘਬਰਾਉਣਾ ਜ਼ਿੰਦਗੀ 'ਚ। ਜਿੰਨਾ ਤੁਸੀਂ ਪਿਆਰ ਕਰਦੇ ਹੋ ਨਾ, ਤੁਹਾਡੇ ਨਾਲੋਂ ਕਿਤੇ ਲੱਖ ਗੁਣਾ ਵੱਧ ਪਿਆਰ ਗੁਰੂ ਤੁਹਾਡੇ ਨਾਲ ਕਰਦਾ। ਤੁਹਾਡੇ ਰੱਬ ਦੇ ਨਾਲ ਪਿਆਰ ਦੀ ਸ਼ਕਤੀ ਉਹ ਇੰਨੀ ਹੈ ਕਿ ਜੋ ਇੱਥੇ ਸਭ ਕੁਝ ਕਰਾ ਕੇ ਦਿਖਾਏਗੀ। ਜਿਹੜੀਆਂ ਚੀਜ਼ਾਂ ਕਿਸੇ ਨੇ ਸੋਚੀਆਂ ਵੀ ਨਹੀਂ ਹੋਣਗੀਆਂ, ਮਾਲਕ ਤੁਹਾਡੀ ਝੋਲੀ 'ਤੇ ਜ਼ਰੂਰ ਪਾਉਣਗੇ। ਬਸ ਵਿਸ਼ਵਾਸ ਪੱਕਾ ਰੱਖਣਾ ਜੇ, ਕਿਸੇ ਦੇ ਕਹਿਣ ਤੇ ਕੋਈ ਪਰਵਾਹ ਨਹੀਂ ਕਰਨੀ। ਤੁਹਾਡੀ ਜ਼ਿੰਦਗੀ ਦਾ ਫੈਸਲਾ ਮਾਲਕ ਕਰੇਗਾ, ਤੁਹਾਡੀ ਕਿਸਮਤ ਦਾ ਫੈਸਲਾ ਮਾਲਕ ਕਰੇਗਾ। ਦੁਨੀਆ ਨੇ ਕੁਝ ਨਹੀਂ ਦੇਣਾ, ਸਭ ਕੁਝ ਤੁਹਾਨੂੰ ਕਿਹਨੇ ਦੇਣਾ ਹੈ? ਤੁਹਾਡੇ ਗੁਰੂ ਨੇ।